ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਤੁਸੀਂ ਬਾਬੇ ਦੇ ਨਿੱਕੇ ਜਿਹੇ ਰੁਜ਼ਗਾਰ ਨੂੰ, ਮੱਕੀ ਦੀ ਰੋਟੀ ਸਰੋਂ ਦੇ ਸਾਗ ਨੂੰ ਇੰਨਾ ਪਿਆਰ ਦਿੰਦੇ ਹੋ ਵੀ ਵੱਡੇ ਵੱਡੇ ਢਾਬੇ ਦੇ ਮੂਹਰੇ ਫੇਲ ਹੈ।
ਫੇਲ ਆ ਬਿਲਕੁਲ। ਆ ਦੇਖੋ, ਮੈਂ ਕਹਿੰਦਾ ਯਾਰ ਕੱਪੜਿਆਂ ਦਾ ਵੀ ਨਾਸ ਵੱਜ ਜਾਂਦਾ ਕੰਮ ਕਰ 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 ਯਾਰ ਮਾਨਾ।
ਬਾਬਾ, ਇਹ ਕੰਮ ਤਾਂ ਤੂੰ ਇਮਾਨਦਾਰੀ ਨਾਲ ਤੇ ਦਿਲੋਂ ਕਰਦਾ ਹਨਾ, ਤੇ ਲੋਕ ਤੈਨੂੰ ਦਿਲੋਂ ਪਿਆਰ ਕਰਦੇ, ਤੈਨੂੰ ਆਪ ਰੋਟੀ ਤੈਨੂੰ ਫੜਾਉਣੀ ਨਹੀਂ ਪੈਂਦੀ, ਆਪੇ ਉੱਤੋਂ ਚੱਕਦੇ ਆ ਹਨਾ।
ਮੈਂ ਕਹਿੰਦਾ ਯਾਰ ਜੇ ਮੈਂ ਕਹਿ ਦਿਆਂ ਯਾਰ ਵੀ ਲੰਗਰ ਵਾਲਾ ਕੰਮ ਆ, ਬਸ ਆਪੇ ਹੀ ਪੈਸੇ ਦੇ ਜਾਂਦੇ ਆਪੇ ਹੀ, ਆਪਾਂ ਨਹੀਂ ਕਿਸੇ ਨੂੰ ਆਵਾਜ਼ ਮਾਰਦੇ ਯਾਰ।
ਐ ਮਹਿਸੂਸ ਹੁੰਦਾ ਜਿਵੇਂ ਲੰਗਰ ਹੁੰਦਾ। ਬਾਬਾ, ਤੂੰ ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ ਹੁਣੀ ਕਰਦਾ ਕਿ ਪਹਿਲਾਂ ਜਿਹੜੇ ਤੂੰ ਧੰਦੇ ਕਰਿਆ, ਮਾੜੇ ਕੰਮ ਜੋ ਵੀ ਕਰਿਆ, ਉਹ ਵੀ ਇਮਾਨਦਾਰੀ ਨਾਲ ਕਰਦਾ ਰਿਹਾ?
ਬਾਬਾ, ਮੈਂ ਰਾਜਸਥਾਨ ਦੇ ਵਿੱਚ ਜਿਹੜਾ 2 ਨੰਬਰ ਦਾ ਕੰਮ ਕਰਦਾ ਸੀ ਨਾ, ਉਹ ਵੀ ਇਮਾਨਦਾਰੀ ਨਾਲ ਕਰਿਆ, ਡਰਾਈਵਰਾਂ ਨੂੰ ਪਤਾ ਹੈ।
ਹਾਂ ਹਾਂ,
ਉਦੋਂ 50 ਰੁਪਏ ਡੋਡਿਆਂ ਦੇ ਕਿਲੋ ਮਗਰ ਲੈਂਦਾ ਹੁੰਦਾ ਸੀ ਮੈਂ। ਕਿਹੜਾ ਲੈ ਲੂ 50 ਰੁਪਏ ਬਈ?
ਅੱਛਾ, ਨਹੀਂ ਲੈਂਦਾ।
ਲੈ ਲੂ ਕੋਈ? ਮੈਂ ਕਹਿੰਦਾ ਤੇ ਨਹੀਂ, 50 ਹੀ ਤੁਹਾਡੇ 50 ਲੱਖ ਹੈ, ਤੇ ਬਣੇ ਵੀ 50 ਲੱਖ ਹੈ ਬਾਬਾ।
ਅੱਛਾ,
ਉਹ ਅੱਜ ਜਿਹੜੇ 60 ਲੱਖ ਦੇ ਮਕਾਨ 'ਚ ਬੈਠਾ, ਉਹਨਾਂ ਦੀ ਦੇਣ ਆ ਬਾਬਾ, ਤਾਂ ਹੀ ਆ।
ਹਾਂ ਹਾਂ।
ਉਹ 50 ਰੁਪਏ ਚੱਲਦੇ 5000 'ਚ ਸੀ ਆਪਣੇ।
ਬਾਈ ਜੀ, ਬਾਬੇ ਦੀ ਗੱਲ ਸਹੀ ਹੈ, ਕਈ ਵਾਰੀ ਬੰਦਾ ਦੋ ਨੰਬਰ ਦਾ ਧੰਦਾ ਵੀ ਇਮਾਨਦਾਰੀ ਨਾਲ ਕਰਦਾ ਹੁੰਦਾ।
ਬਿਲਕੁਲ।
ਬਾਬਾ, ਤੈਨੂੰ ਇਹ ਤੇ ਇੱਕ ਗੱਲ ਸੁਣਾਵਾਂ?
ਸੁਣਾਓ।
ਜਿਹੜੇ ਆਪਣੇ ਜੇਬ ਕਤਰੇ ਹੁੰਦੇ ਨੇ, ਜੇਬ ਕਤਰੇ, ਉਹਨਾਂ ਵਿੱਚ ਵੀ ਇਮਾਨਦਾਰ ਹੁੰਦੇ ਆ, ਪਤਾ ਤੈਨੂੰ?
ਹਾਂ ਬਿਲਕੁਲ। ਹੁਣ ਡਾਕੂ ਆ ਯਾਰ, ਜਿਉਣਾ ਮੋੜ ਹੁਣ ਡਾਕੂ ਸੀ, ਉਹ ਨੈਣਾ ਦੇਵੀ ਮੱਥਾ ਟੇਕਣ ਜਾਂਦਾ ਸੀ।
ਤੈਨੂੰ ਮੈਂ ਦੱਸਦਾ ਗੱਲ।
ਹਾਂ
ਕੁਲਦੀਪ ਮਾਣਕ ਜਲਾਲ ਦਾ ਸੀ ਹਨਾ, 2011 ਦੇ ਵਿੱਚ ਉਹਨਾਂ ਦੀ ਡੈਥ ਹੁੰਦੀ ਆ, ਕਲੀਆਂ ਦਾ ਵਾਰਸਾ ਸੀ।
ਹਾਂਜੀ ਬਿਲਕੁਲ।
ਜਦੋਂ ਉਹਨਾਂ ਨੂੰ ਸਪੁਰਦੇ ਖਾਕ ਕੀਤਾ, ਬਹੁਤ ਵੱਡਾ ਇਕੱਠ ਹੋਇਆ।
ਹਾਂ,
ਪੰਜਾਬ ਦਾ ਕੋਈ ਸਿੰਗਰ, ਕੋਈ ਰਾਜਨੀਤੀ ਲੀਡਰ, ਕੋਈ ਵੀ ਚਾਹੁਣ ਵਾਲੇ ਤਾਂ ਹੋਣੇ ਸੀ, ਕੋਈ ਬੰਦਾ ਰਿਹਾ ਨਹੀਂ ਹੋਣਾ ਪੰਜਾਬ ਦੀ ਮਹਾਨ ਹਸਤੀ।
ਨਹੀਂ ਰਿਹਾ, ਨਹੀਂ ਰਿਹਾ।
ਉਹਨਾਂ ਦਿਨਾਂ 'ਚ ਬਾਬਾ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਇਕੱਠੇ ਹੁੰਦੇ ਸੀ। ਇਹਨਾਂ ਦੀ ਪੀਪੀ ਪਾਰਟੀ ਦੇ ਵਿੱਚ ਇਹ ਸ਼ੁਰੂ ਕਰੀ ਸੀ ਜਾਂ ਕੰਮ ਕਰ ਰਹੇ ਸੀ, ਇਕੱਠੇ ਹੁੰਦੇ ਸੀ।
ਹਾਂ
ਇਹ ਵੀ ਮਾਣਕ ਸਾਹਿਬ ਦੇ ਸਪੁਰਦੇ ਖਾਕ ਤੇ ਉੱਥੇ ਪਹੁੰਚੇ ਉਸ ਦਿਨ। ਇਕੱਠ ਸੀ ਬਹੁਤ ਵੱਡਾ, ਬੇਤਹਾਸ਼ਾ ਇਕੱਠ, ਕੋਈ ਬੰਦੇ ਨੂੰ ਬੰਦਾ ਨਾ ਟੱਕਰੇ, ਆਏ ਵਿੱਚ ਵੱਡਾ ਇਕੱਠ ਹੁੰਦਾ।
ਬਿਲਕੁਲ। ਹਾਂ,
ਉੱਥੇ ਭਾਈ ਜੇਬ ਕਤਰੇ ਵੀ ਪਹੁੰਚੇ ਹੋਏ, ਉਹਨਾਂ ਨੇ ਵੀ ਆਪਦੇ ਇਮਾਨਦਾਰੀ ਵਾਲਾ ਕੰਮ ਕਰਤਾ।
ਸ਼ੁਰੂ ਕਰਤਾ ਕੰਮ ਆਪਦਾ।
ਉਹ ਇੱਥੋਂ ਵਾਪਸ ਜਾਂਦੇ ਆ ਭਗਵੰਤ ਮਾਨ ਤੇ ਮਨਪ੍ਰੀਤ ਇੱਕੇ ਕਾਰ 'ਚ ਚੰਡੀਗੜ੍ਹ ਨੂੰ।
ਹੂੰ
ਅੱਧੇ 'ਚ ਜਾ ਕੇ ਮਨਪ੍ਰੀਤ ਬਾਦਲ ਵਾਲੇ ਫੋਨ ਤੇ ਰਿੰਗ ਆਉਂਦੀ ਆ ਭਗਵੰਤ ਮਾਨ ਵਾਲੇ ਫੋਨ ਤੋਂ।
ਹੂੰ ਹਾਂ
ਤੇ ਮਨਪ੍ਰੀਤ ਕਹਿੰਦਾ, ਭਗਵੰਤ ਵੀ ਤੇਰੇ ਫੋਨ ਵੱਜੀ ਜਾਂਦਾ, ਤੇਰਾ ਫੋਨ ਮੈਨੂੰ ਆਈ ਜਾਂਦਾ।
ਹੂੰ ਹੂੰ
ਤੇ ਉਹਨੇ ਚੱਕਿਆ, ਕਹਿੰਦਾ ਹੈਲੋ। ਉਹ ਮੂਹਰੋਂ ਕਹਿੰਦਾ ਜੀ ਮੈਂ ਕਾਲਾ ਜੇਬ ਕਤਰਾ ਬੋਲਦਾ।
ਹੂੰ
ਉਹ ਕਹਿੰਦਾ ਹਾਂ ਕਾਲੇ ਕਾਲੇ ਦੱਸ ਬਾਈ। ਤੇ ਕਹਿੰਦਾ ਜੀ ਭੁਲੇਖੇ ਨਾਲ ਮੈਥੋਂ ਤੁਹਾਡਾ ਮੋਬਾਈਲ ਨਿਕਲ ਗਿਆ।
ਤੁਸੀਂ ਇਮਾਨਦਾਰ ਬੰਦੇ ਹੋ।
ਗੱਲ ਤਾਂ ਸੁਣ, ਹਾਂ।
ਹੂੰ
ਕਹਿੰਦਾ ਜੀ ਹਾਂ ਉਹੀ ਗੱਲ ਤੁਹਾਡੇ ਵਾਲੀ। ਕਹਿੰਦਾ ਜੀ ਮੈਂ ਮੋਬਾਈਲ ਕੱਢ ਕੇ ਦੇਖਿਆ ਵੀ ਤੁਸੀਂ ਕਿੰਨੇ ਵਧੀਆ ਇਮਾਨਦਾਰ ਬੰਦੇ ਹੋ, ਤੁਹਾਡੀ ਕਿੰਨੀ ਵਧੀਆ ਸੋਚ ਹੈ, ਅਸੀਂ ਤੁਹਾਨੂੰ ਦੇਖਦੇ ਰਹੇ ਕਮੇਡੀਅਨ ਤੌਰ ਤੇ ਵੀ, ਸਾਥੋਂ ਬਹੁਤ ਪਾਪ ਹੋ ਗਿਆ, ਗਲਤੀ ਹੋ ਗਈ। ਤੇ ਭਗਵੰਤ ਮਾਨ ਉਹਦੀ ਸੁਣੇ ਨਾ, ਕਹਿੰਦਾ ਕਾਲੇ ਕਾਲੇ ਐਂ ਕਰ ਪੈਸੇ ਲੈ ਲੈ ਯਾਰ, ਮੈਥੋਂ ਖਰਚਾ ਪਾਣੀ ਲੈ ਲੈ, ਇਹਦੇ ਵਿੱਚ ਮੇਰੇ ਨੰਬਰ ਵਾਲੇ ਆ, ਬਸ ਮੈਨੂੰ ਚਾਹੀਦੇ ਆ ਬਾਈ ਯਾਰ, ਮੇਰਾ ਮੋਬਾਈਲ ਮੋੜ ਦੇ।
ਹੂੰ
ਉਹ ਕਹਿੰਦਾ ਜੀ ਮੈਂ ਮੋੜਨ ਦੇ ਮਾਰੇ ਨਹੀਂ ਫੋਨ ਲਾਇਆ।
ਹੂੰ
ਤੇ ਕਹਿੰਦਾ ਇਹ ਦੱਸੋ ਫੜੋਗੇ ਕਿਵੇਂ?
ਹੂੰ
ਭਗਵੰਤ ਮਾਨ ਕਹਿੰਦਾ ਵੀ ਮਾਨਕ ਦਾ ਭਰਾ ਇੱਕ ਚੁੰਨੀਆਂ ਰੰਗ ਦਾ ਸੀ, ਲਦਾਰੀ ਸੀ, ਖਰੀ ਭਗਤੇ ਖਨੀ ਜਲਾਲ ਅੱਡੇ ਤੇ ਅੱਡੇ, ਵੀ ਤੂੰ ਉਹਨੂੰ ਫੜਾ ਦੇ।
ਹੂੰ ਜਲਾਲ ਜਲਾਲ ਜਲਾਲ। ਹੂੰ
ਉਹ ਕਹਿੰਦਾ ਨਾ ਜੀ ਮੈਂ ਨਹੀਂ ਫੜਾਉਂਦਾ, ਉਹ ਅਗਲੇ ਮੈਨੂੰ ਬੰਨ ਲੈਣਗੇ, ਕੋਈ ਹੋਰ ਹੀਲਾ ਦੱਸੋ।
ਹੂੰ ਹੂੰ
ਭਾਈ ਇਹ ਭਗਵੰਤ ਮਾਨ ਕਹਿੰਦਾ ਉੱਥੇ ਧਰਦੀ ਐ ਹੋ ਜੋ ਐ ਕਰਦੇ ਕਰਦੇ, ਕਹਿੰਦਾ ਵੀ ਜਿਵੇਂ ਆਪਾਂ ਫੁੱਲ ਚੁੱਕਦੇ ਆ ਦੂਜੇ ਤੀਜੇ ਦਿਨ ਇਹਨਾਂ ਦੀ ਕੋਈ ਹੋਰ ਰਸਮ ਹੁੰਦੀ ਹੈ, ਵੀ ਸਾਡਾ ਬੰਦਾ ਆਊਗਾ ਤੇ ਆਹ ਨੰਬਰ ਤੇ ਤੈਨੂੰ ਫੋਨ ਕਰ ਲੂ ਤੇ ਉਹਨੂੰ ਮੋਬਾਈਲ ਫੜਾ ਦੀ।
ਹੂੰ ਹੂੰ
ਉਹ ਕਹਿੰਦਾ ਚੰਗਾ ਜੀ। ਉਹਨੇ ਪਹਿਲਾਂ ਤਾਂ ਬਹੁਤ ਐ ਮਾਫੀ ਮੰਗੀ ਵੀ ਮੈਥੋਂ ਗਲਤ ਕੰਮ ਹੋ ਗਿਆ ਜੀ, ਮੈਂ ਤੁਹਾਡੇ ਨਾਲ ਦੇ ਦਾ ਕੱਢਦੇ ਤੁਹਾਡਾ ਨਿਕਲ ਗਿਆ ਇਕੱਠ 'ਚ, ਵੀ ਅਸੀਂ ਵੀ ਆਪਦਾ ਸਾਨੂੰ ਵੀ ਕਦੇ ਕਦੇ ਮੌਕਾ ਲੱਗਦਾ, ਐਡਾ ਇਕੱਠ ਕਦੇ ਮਿਲਦਾ।
ਹੂੰ ਨਿਕਲ ਗਿਆ। ਹਾਂ ਹਾਂ,
ਤੇ ਜੀ ਦੂਜੇ ਤੀਜੇ ਦਿਨ, ਦੂਜੇ ਦਿਨ ਖਣੀ ਤੀਜੇ ਦਿਨ ਉਹ ਬੰਦਾ ਆਇਆ, ਉਹਨੂੰ ਭਗਵੰਤ ਮਾਨ ਨੇ ਸੁਨੇਹਾ ਲਾਇਆ, ਉਹਨੇ ਮੋਬਾਈਲ ਫੋਨ ਕਰਿਆ ਤੇ ਉਹ ਇੱਕ ਅਣਪਛਾਤਾ ਅਜਨਬੀ ਬੰਦਾ ਆਇਆ, ਉਹਨੂੰ ਮੋਬਾਈਲ ਫੜਾਇਆ ਤੇ ਬਸ ਠੀਕ ਆ ਜੀ। ਉਹ ਜਦੋਂ ਭਗਵੰਤ ਮਾਨ ਮੋਬਾਈਲ ਫੜਾਉਣ ਲੱਗਾ, ਕਹਿੰਦਾ ਲੈ ਵੀ ਭਗਵੰਤ ਸਿਆਂ ਤੇਰਾ ਮੋਬਾਈਲ। ਕਹਿੰਦਾ ਸਾਲੇ ਤੇਰਾ ਤਾਂ ਦੇ ਗਏ, ਮੇਰਾ ਪਤਾ ਨਹੀਂ ਕਿਹੜੇ ਵੇਲੇ ਕੱਢ ਕੇ ਲੈ ਗਏ,
ਅੱਛਾ ਉਹਦਾ ਲੈ ਗਏ।
ਉਹਦਾ ਲੈ ਗਏ। ਸੱਚੀ ਗੱਲ ਹੈ ਜੀ ਇਹ ਬਿਲਕੁਲ।
ਬਈ ਇਮਾਨਦਾਰੀ ਵੇਖੀ ਉਹਨਾਂ ਨੇ ਕਿਹਾ ਵੀ ਹੁਣ ਦੇਣਾ ਵੀ ਪੈਣਾ ਤੇ ਘਾਟਾ ਵੀ ਪੂਰਾ ਕਰਨਾ।
ਹਾਂ
ਉਹਦਾ ਫੜਾਤਾ ਤੇ ਉਹਦਾ ਖਿਸਕਾ ਲਿਆ ਹੈ। ਇਮਾਨਦਾਰੀ ਵਿਖਾਤੀ।
ਉਹ ਗੱਲ ਹਾਂ ਮੇਰੀ
ਫਿਰ ਅੱਜ ਦਾ ਦਿਨ, ਅੱਜ ਦੇ ਦਿਨ ਬਹੁਤ ਸੁਰਾਂ ਦਾ ਬਾਦਸ਼ਾਹ
ਵੱਡਾ ਨਹੀਂ ਬਾਬਾ, ਫਿਰ ਤਾਂ ਛੋਟਾ ਹੈ।
ਨਹੀਂ ਬਿੰਦ ਰਖੀਆ, ਉਹਨਾਂ ਦੇ ਅੱਜ ਦੇ ਦਿਨ ਡੈਥ ਹੋਈ ਸੀ।
ਸਰਜੀਤ ਬਿੰਦਰਖੀਆ, ਹਾਂ ਅੱਜ ਦੇ ਦਿਨ, ਹਾਂ ਅੱਜ ਦੇ ਦਿਨ ਉਹਦੀ ਡੈਥ ਹੋਈ ਸੀ। ਬਾਬਾ ਬਹੁਤ ਵੱਡਾ ਕਲਾਕਾਰ ਸੀ ਉਹ।
ਬਹੁਤ ਵੀ ਅੱਜ ਸਾਰਿਆਂ ਨੂੰ ਹਨਾ ਦੁੱਖ ਵਾਲੀ ਗੱਲ ਆ
ਹਾਂ ਦੁੱਖ ਵਾਲੀ ਗੱਲ, ਉਹ ਦਿਨ ਇਹ ਦਿਨ ਪੰਜਾਬ ਵਾਸਤੇ ਭੁੱਲਦਾ ਨਹੀਂ। ਬਾਬੇ ਤੋਂ ਗਲਤੀ ਨਾਲ ਵੱਡਾ ਕਹਿ ਗਿਆ।
ਬਈ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਆ ਯਾਰ,
ਹਾਂ ਹਾਂ, ਉਹ ਜਿਹਾ ਗਾਇਕ ਬਾਬਾ ਪੈਦਾ ਨਹੀਂ ਹੋ ਸਕਦਾ।
ਕਿਉਂਕਿ ਉਹ ਅਮਰ ਹੋਇਆ ਬਾਈ। ਵੱਡਾ ਦਿਨ ਤਾਂ ਕਹਿੰਦਾ ਅਮਰ ਹੋਇਆ
ਉਹਦੇ ਚ ਬਾਬਾ ਜੀ ਗੁਣ ਕੀ ਸੀ ਵੱਖਰੇ ਆਮ ਕਲਾਕਾਰਾਂ ਨੂੰ? ਕਲਾਕਾਰ ਪਹਿਲਾਂ ਵੀ ਹੋਈ ਗਏ, ਹੁਣ ਵੀ ਹੋਈ ਜਾਂਦੇ, ਸਾਰਾ ਕੁਝ ਹੋਈ ਜਾਂਦਾ।
ਬਹੁਤ।
ਉਹਦੇ 'ਚ ਗੁਣ ਸੀ ਸ਼ਮਸ਼ੇਰ ਸੰਧੂ।
ਹਾਂ
ਸ਼ਮਸ਼ੇਰ ਸੰਧੂ ਨੂੰ ਉਹਨੇ ਐਂਡ ਤੱਕ ਨਾਲ ਰੱਖਿਆ, ਆਪਦੇ ਭਰਾਵਾਂ ਵਾਂਗੂ, ਵੱਡੇ ਭਰਾਵਾਂ ਵਾਂਗੂ, ਪਿਓ ਵਾਂਗੂ ਉਹਦਾ ਹੁਕਮ ਮੰਨਿਆ।
ਹਾਂ
ਕੋਈ ਕਲਾਕਾਰ ਗੀਤਕਾਰ ਨੂੰ ਨਹੀਂ ਪੁੱਛਦਾ, ਨਾ ਪਹਿਲਾਂ ਤੇ ਨਾ ਤੋਂ ਬਾਅਦ। ਤੇ ਉਹਨੇ ਜਹਾਜ਼ਾਂ ਦੇ ਵਿੱਚ ਚੜਾ ਕੇ ਸਾਰੇ ਮੁਲਕਾਂ ਦੇ ਸੈਰ ਕਰਾਏ ਉਹਨੂੰ। ਪ੍ਰਮੋਟਰਾਂ ਨੂੰ ਕਹਿੰਦਾ ਸੀ ਵੀ ਇਹ ਤਾਂ ਮੇਰੇ ਨਾਲ ਆਊ, ਮੈਨੂੰ ਸੱਦਣਾ ਸੱਦੋ, ਜੋ ਮਰਜ਼ੀ ਕਰੋ, ਪੈਸੇ ਉਹਦੇ ਭਰਦੇ ਸੀ, ਕਿਉਂਕਿ ਸਰਜੀਤ ਬਿੰਦਰਖ ਦੀ ਚੜ੍ਹਾਈ ਬਹੁਤ ਸੀ।
ਬਿਲਕੁਲ ਭਰਦੇ। ਹਾਂ
ਤੇ ਉਹਨੂੰ ਸਾਰੇ ਕਿਤੇ ਘੁਮਾਇਆ, ਬੜਾ ਪਿਆਰ ਆਪਸ ਵਿੱਚ ਦੀ, ਬਹੁਤ ਜ਼ਿਆਦਾ, ਇੰਨਾ ਕਿਸੇ ਦਾ ਨਹੀਂ ਦੇਖਣਾ, ਉਹਦੇ ਪਿੱਛੇ ਜਾਨ ਵਾਰਦਾ ਸੀ। ਮੈਂ ਹੋਰ ਅੱਗੇ ਵੀ ਗੱਲ ਸੁਣਾਊ। ਮੈਂ ਇੱਕ ਵਾਰੀ ਨਾ ਬਾਬਾ ਜਿਵੇਂ ਕਹਿੰਦਾ ਸੀ ਉਵੇਂ ਕਰਦਾ ਸੀ ਬਿੰਦਰਖੀਆ।
ਹਾਂਜੀ।
ਇੱਕ ਵੀ ਇੰਚ ਉਹ ਤੋਂ ਬਾਹਰ ਨਹੀਂ ਸੀ, ਕਿਸੇ ਕੰਪਨੀ ਨਾਲ ਉਹ ਬਾਉਂਡ ਨਹੀਂ ਸੀ ਹੋਇਆ।
ਬਿਲਕੁਲ, ਹਾਂ।
28 ਸਕਿੰਟ ਦੀ ਹੇਕ ਲਾ ਕੇ ਉਹਨੇ ਰਿਕਾਰਡ ਕਾਇਮ ਕੀਤਾ। ਇੱਕ ਵਾਰੀ ਬਾਬਾ ਧਿਆਨ ਨਾਲ ਸੁਣੀਂ, ਬਠਿੰਡੇ ਦੇ ਕੰਪਨੀ ਵਾਲੇ ਬੰਦੇ ਉਹ ਕਹਿੰਦੇ ਊਂ ਤਾਂ ਸਰਜੀਤ ਬਿੰਦਰਖੀਆ ਲੋਟ ਨਹੀਂ ਆਉਂਦਾ, ਵੀ ਇਹਨੂੰ ਪੈਸੇ ਪੂਸੇ ਦਿਖਾ ਕੇ ਦੇਖ ਲਓ, ਤੇ ਦੋ ਬੈਗ ਭਰ ਕੇ ਨੋਟਾਂ ਦੇ ਲੈ ਗਏ। ਕਹਿੰਦੇ ਵੀ ਸਾਡੇ ਨਾਲ ਕੈਸਟ ਕਰ ਤੇ ਆਹ ਚੱਕ ਪਹਿਲਾਂ ਹੀ ਪੈਸੇ। ਇਹਦੇ ਪੁੱਛੇ ਬਿਨਾਂ ਉਹ ਕੋਈ ਕੰਮ ਨਹੀਂ ਸੀ ਕਰਦਾ ਆਪਣੇ ਸ਼ਮਸ਼ੇਰ ਸੰਧੂ ਬਿਨਾਂ। ਉਹਨੇ ਸ਼ਮਸ਼ੇਰ ਸੰਧੂ ਨੂੰ ਉਹਨਾਂ ਤੋਂ ਪਰੇ ਹੋ ਕੇ ਨਾ, ਉਦੋਂ ਘਰ ਵਾਲੇ ਫੋਨ ਹੁੰਦੇ, ਕੋਰਡਲੈਸ ਤੋਂ ਐਂ ਤਾਹਾਂ ਚੜ੍ਹ ਕੇ ਫੋਨ ਕਰਿਆ, ਕਹਿੰਦਾ ਵੀ ਬਾਈ ਬਠਿੰਡੇ ਕੰਨੀ ਦੇ ਬੰਦੇ ਆਏ ਆ, ਸਾਲੇ ਬੈਗ ਭਰੀ ਫਿਰਦੇ ਆ ਨੋਟਾਂ ਦੇ ਬਾਣੀਏ।
ਅੱਛਾ।
ਸ਼ਮਸ਼ੇਰ ਵੀ ਕੋਈ ਤੇਰੇ ਨਾਲ ਗੱਲ ਹੋਈ ਜਾਂ ਕਿਵੇਂ? ਉਹ ਕਹਿੰਦਾ ਵੀ ਆਪਾਂ ਜਿੱਥੇ ਚੱਲੀਏ। ਕਹਿੰਦਾ ਤੂੰ ਐਂ ਕਰ, ਲక్ష్ਮੀ ਮੋੜੀ ਦੀ ਨਹੀਂ ਹੁੰਦੀ, ਬੈਗ ਜੇ ਇਹਨਾਂ ਤੋਂ ਫੜ, ਫੇਰ ਦੇਖਾਂਗੇ, ਇਹਨਾਂ ਨੂੰ ਕੋਈ ਊਈਂ ਜਾਅਲੀ ਜਿਹੀ ਡੇਟ ਦੇ ਦੇ। ਤੇ ਉਹ ਤਾਹਾਂ ਤੋਂ ਜਦੋਂ ਡੇਟ, ਕਹਿੰਦਾ ਚਲ ਠੀਕ ਹੈ, ਉਹ ਜਿਵੇਂ ਬਾਈ ਨੇ ਕਹਿਤਾ ਆਖੇ ਲੱਗ ਗਿਆ। ਉਹ ਪੌੜੀਆਂ ਤੋਂ ਥੱਲੇ ਉਤਰਦਾ ਉਤਰਦਾ ਕਹਿੰਦਾ ਚਲ ਠੀਕ ਹੈ ਜੀ, ਫਿਰ ਆਪਾਂ ਕਰ ਲੈਂਦੇ ਆ। ਉਹ ਉਹਨੂੰ ਕਿਤੇ ਇਹ ਸੁਣ ਕੇ ਉਹ ਇੱਕ ਦੂਜੇ ਨੂੰ ਕਹਿੰਦਾ ਮੈਂ ਆਪਣਾ ਸੰਧੂ ਨੂੰ ਨੀਵਾਂ ਦਿਖਾਉਣਾ ਸੀ, ਕਹਿੰਦਾ ਬਣ ਗਈ ਨਾ ਗੱਲ, ਕਹਿੰਦਾ ਹੁਣ ਕਰਾਂਗੇ ਬਾਤ ਉਹਨੂੰ। ਉਹਨੂੰ ਸੁਣ ਗਈ। ਉਹ ਕਹਿੰਦਾ ਤਿੱਤਰ ਹੋ ਜਾਓ, ਆ ਬੈਗ ਜਿਹਾ ਚੱਕ ਕੇ ਲੈ ਜਾਓ, ਨਹੀਂ ਮੈਂ ਬਾਹਰ ਮਾਰੂ ਚਲਾ ਕੇ। ਇਹੋ ਜਿਹਾ ਯਾਰੀ ਪੁਗਾਉਣ ਵਾਲਾ ਬੰਦਾ ਸੀ ਉਹ। ਬਾਬਾ ਦੁੱਖ ਮੌਤ ਦਾ, ਛੋਟੀ ਉਮਰ ਚਲਾ ਗਿਆ ਐਡਾ ਵੱਡਾ ਗਾਇਕ ਜਿਹਦੇ
ਪਹਿਲਾ ਗਾਣਾ ਵੀ ਉਹੀ ਗਾਇਆ, ਮੈਂ ਤੇ ਕੱਲ੍ਹ ਤੱਕ ਨਹੀਂ ਰਹਿਣਾ।
ਹਾਂ, ਜਿਵੇਂ ਤਿੜਕੇ ਘੜੇ ਦਾ ਪਾਣੀ ਨਹੀਂ ਰਹਿਣਾ, ਜਿਵੇਂ ਪ੍ਰਮਾਤਮਾ ਕਹਾਉਂਦਾ।
ਬਾਬਾ ਜੀ, ਮੇਰੀ ਸੱਸ ਦੇ ਨਾਨਕੇ ਆ ਉਸ ਪਿੰਡ ਦੇ ਵਿੱਚ, ਉਹਨਾਂ ਦੇ ਗੁਆਂਢੀ ਸੀ ਬਿਲਕੁਲ।
ਬਿੰਦਰ ਭਲਵਾਨਾਂ ਦਾ ਮੁੰਡਾ ਸੀ, ਆਪ ਵੀ ਘੁਲਦਾ ਰਿਹਾ, ਤੇਰਾ ਪਿਓ ਵੀ ਸੁੱਚਾ ਸਿੰਘ ਭਲਵਾਨ ਸੀ।
ਹਾਂ।
ਬਾਬਾ ਬੰਦੇ ਦੀ ਮੌਤ, ਚਲੋ ਮੌਤ ਤਾਂ ਸਭ ਨੂੰ ਆਉਣੀ ਹੈ, ਜਦੋਂ ਕੋਈ ਅਣਆਉਣੀ ਹੋ ਜੇ, ਬੰਦੇ ਤੋਂ ਗਲਤੀ ਹੋ ਜੇ, ਜਾਂ ਉੱਥੇ ਫਿਰ ਆਪ ਤੇਰੇ ਮੇਰੇ ਵਰਗੇ ਵੀ ਗੱਲਾਂ ਕਰਦੇ ਆ, ਜਦੋਂ ਕੋਈ ਇਹੋ ਜਿਹੀ ਮੌਤ, ਉਹ ਤਾਂ ਲਿਖਿਆ ਪ੍ਰਮਾਤਮਾ ਨੇ ਬਹਾਨਾ ਬਣਾਉਣਾ ਜੋ। ਦਾਰੂ ਨਾਲ ਇਹਦੀ ਮੌਤ ਹੋਈ, ਸ਼ਰਾਬ ਨਾਲ।
ਬਿਲਕੁਲ।
ਐਂਡ ਤੇ ਜੀ ਇਹ 24 ਘੰਟੇ ਦਾਰੂ ਪੀਣ ਲੱਗ ਗਿਆ, 24 ਘੰਟੇ ਹਰ ਦਿਨ ਪੁਰ ਰਾਤ। ਸੰਧੂ ਸ਼ਮਸ਼ੇਰ ਦੇ ਦੱਸਣ ਦੀ ਗੱਲ ਹੈ ਇਹ। ਉਹ ਕਹਿੰਦਾ ਜੀ ਸ਼ੁਰੂ ਕਿਵੇਂ ਹੋਇਆ, ਜੇ ਅਸੀਂ ਕਿਤੇ ਇਕੱਠੇ ਮਹਿਫਲ 'ਚ ਹੁੰਦੇ, ਇਹਨੇ ਇੱਕ ਪੈਗ ਲਾਉਣਾ ਜਾਂ ਅੱਧਾ ਲਾਉਣਾ ਜਾਂ ਇੱਕ, ਕਦੇ ਦੋ ਬਸ। ਕਹਿੰਦਾ ਪ੍ਰੋਗਰਾਮ ਹੋ ਗਏ ਬਹੁਤ ਜ਼ਿਆਦੇ। ਸ਼ੁਰੂ ਦੇ ਵਿੱਚ ਤਾਂ ਇਹ ਸਟੇਜਾਂ ਤੇ ਜਾਂ ਜੋੜੇ ਲਾਹ ਕੇ ਅਰਦਾਸ ਕਰਦੇ ਹੁੰਦੇ ਸੀ। ਪ੍ਰੋਗਰਾਮ ਜ਼ਿਆਦੇ ਆਉਣ ਲੱਗ ਗਏ, ਗੰਗਾ ਨਗਰ ਪ੍ਰੋਗਰਾਮ ਲਾਉਣ ਆਉਣਾ, ਇੱਧਰੋਂ ਜਾਂਦਿਆਂ ਨੂੰ ਰਾਤ ਹੋ ਗਈ, ਦੂਜੇ ਦਿਨ ਮੰਨ ਲਾ ਦਿਨ ਰਾਤ ਨੂੰ ਸੁੱਤਾ ਨਹੀਂ ਜਾਂਦਾ, ਨਾ ਰੋਟੀ ਖਾਧੀ ਜਾਂਦੀ ਹੈ, ਤੇ ਦੂਜੇ ਦਿਨ ਸੌਣਾ। ਉਹ ਕੀ ਕਰਨਾ ਨਾ ਬਾਬਾ, ਮੰਨ ਲਓ ਦੁਪਹਿਰੇ ਤੜਕੇ ਜੇ ਆਪਾਂ ਰੋਟੀ 11-12 ਵਜੇ ਖਾਂਦੇ ਹੁੰਦੇ, 10-11 ਕੁ ਵਜੇ, ਜੇ ਬਾਹਰੋਂ ਲੇਟ ਜੇ ਆਏ ਹੋਈਏ, ਦੋ ਪੈਗ ਲਾ ਕੇ ਰੋਟੀ ਖਾ ਕੇ ਤੇ ਸੌਂ ਜਾਂਦਾ ਸੀ, ਨਾਲੇ ਤਾਂ ਨੀਂਦ ਵਧੀਆ ਆ ਜਾਂਦੀ ਸੀ, ਨਾਲੇ ਥਕੇਵਾਂ ਲਹਿ ਜਾਂਦਾ ਸੀ। ਸੰਧੂ ਕਹਿੰਦਾ ਮੈਂ ਇੱਕ ਦਿਨ ਜਾ ਕੇ ਕਿਹਾ, ਕੰਜਰ ਦਿਨੇ ਸੁੱਤਾ ਪਿਆ, ਵੀ ਦਿਨੇ ਕਿਉਂ ਸੌਂਦਾ? ਕਹਿੰਦਾ ਵੀ ਬਾਈ ਆਹ ਗੱਲ ਹੈ ਵੀ ਥਕੇਵਾਂ ਲਹਿ ਜਾਂਦਾ, ਨਾਲੇ ਨੀਂਦ ਆ ਜਾਂਦੀ ਹੈ ਤੇ ਨਾਲੇ ਇਹ ਉਹਦੀ ਜਿਹੜੀ ਲੋੜ ਲਾ ਲਓ, ਆਦਤ ਲਾ ਲਓ, ਸ਼ੌਂਕ ਲਾ ਲਓ। ਉਸ ਤੋਂ ਬਾਅਦ ਦਾਰੂ ਵੱਧਦੀ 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 24 ਘੰਟੇ ਹੋ ਗਈ। ਸੰਧੂ ਕਹਿੰਦਾ ਅਸੀਂ ਬਹੁਤ ਡਾਕਟਰਾਂ ਨੂੰ ਦਿਖਾਇਆ, ਅਸੀਂ ਹੋਮੋਪੈਥਿਕ ਵੀ ਇਲਾਜ ਕਰਾਇਆ, ਅਸੀਂ ਅੰਗਰੇਜ਼ੀ ਵੀ ਇਲਾਜ ਕਰਾਇਆ, ਦਾਰੂ ਅੰਦਰੋਂ ਸਾਈਡ ਇਫੈਕਟ ਕਰਤਾ। ਕਹਿੰਦਾ ਜੀ ਇੱਥੋਂ ਤੱਕ ਅਤੁਲ ਸ਼ਰਮਾ ਜਿਹੜਾ ਸੰਗੀਤਕਾਰ ਸੀ, ਉਹਦੇ ਚਾਚੇ ਤਾਏ ਦਾ ਮੁੰਡਾ ਕੋਈ ਦਿੱਲੀ ਦੇ ਵਿੱਚ ਬਾਬਾ ਜੋਤਸ਼ੀ ਸੀ, ਜਿਹੜੇ ਬਿਰਲਾ ਟਾਟਾ ਵਾਲੇ, ਇਹਨਾਂ ਦਾ ਉਹ ਫੈਮਿਲੀ ਪੰਡਤ ਸੀ, ਵੀ ਐਡੇ ਵੱਡੇ ਲੈਵਲ ਦਾ ਪੰਡਤ। ਕਹਿੰਦਾ ਅਸੀਂ ਉਹਦੇ ਕੋਲੇ ਗਏ, ਕਹਿੰਦਾ ਉਹਨੇ ਸਾਨੂੰ ਦੱਸਤਾ ਵੀ ਘੜੀ ਦੀਆਂ ਸੂਈਆਂ ਜਿਵੇਂ ਪੁੱਠੀਆਂ ਘੁੰਮਦੀਆਂ ਹੁੰਦੀਆਂ ਉਵੇਂ ਵੀ ਇਹ ਦਸੰਬਰ ਚ ਸ਼ਾਇਦ ਜਾਵੇ ਜਾਂ ਨਾ ਜਾਵੇ, ਨਵੰਬਰ ਦਸੰਬਰ ਬਸ। ਕਹਿੰਦਾ ਸੰਧੂ ਕਹਿੰਦਾ ਵੀ ਹੁਣ ਵੀ ਕਹਿੰਦਾ ਅਸੀਂ ਉਹ ਪੰਡਤ ਦੀ ਗੱਲ ਯਾਦ ਕਰਕੇ ਵਹਿਮੀ ਹੋ ਜਾਂਦੇ ਆ ਵੀ ਯਾਰ ਹਾਂ ਹੈਗਾ ਪੰਡਤਾਂ ਕੋਲੇ ਵੀ, ਕਹਿੰਦਾ ਵਹਿਮੀ ਜਿਹੇ ਹੋ ਜਾਂਦੇ ਆ। ਫੇਰ ਕਹਿੰਦਾ ਅਸੀਂ ਸਾਰਾ ਟੱਬਰ ਅਸੀਂ ਵੀ ਉਹਨਾਂ ਦੇ ਉਹਦੀ ਫੈਮਿਲੀ ਚਲ ਇਹਦੀ ਵੀ ਫੈਮਿਲੀ ਵਾਲੀ ਗੱਲ ਸੀ, ਅਸੀਂ ਉਹਨੂੰ ਚੱਕੀ ਤੁਰੇ ਫਿਰਦੇ, ਕਿਤੇ ਕਿਤੇ ਲੈਂਦੇ ਕਿਤੇ ਕਿਤੇ। ਕਹਿੰਦਾ ਇਹਦੇ ਦੋ ਭੈਣਾਂ ਸੀ, ਭੈਣਾਂ ਕਹਿੰਦੀਆਂ ਵੀ ਬਾਈ ਸਾਨੂੰ ਨਾ ਵੀਰਾ ਹੰਸਾਲੀ ਵਾਲੇ ਸੰਤ ਆ, ਉਹਨਾਂ ਦੇ ਬਚਨਾਂ ਨਾਲ ਮਿਲਿਆ ਸੀ। ਬਹੁਤ ਕਰਨੀ ਵਾਲੇ ਸੰਤ ਆ, ਤੈਨੂੰ ਪਤਾ ਹੋਊ ਨਾ ਬਾਬਾ?
ਬਹੁਤ, ਹਾਂ।
ਬਹੁਤ ਵੱਡੀ ਕਮਾਈ ਉਹਨਾਂ ਦੀ, ਵੀ ਉਹਨਾਂ ਦੇ ਉੱਥੋਂ ਮਿਲਿਆ ਸੀ ਵੀਰਾ। ਕਹਿੰਦੇ ਵੀ ਆਪਾਂ ਬਾਬਿਆਂ ਕੋਲੇ ਜਾ ਕੇ ਦੇਖ ਲਓ।
ਹਾਂ।
ਬਾਬਿਆਂ ਕੋਲੇ ਬੈਠੇ, ਨਮਸਕਾਰ, ਸਾਰੀ ਗੱਲਬਾਤ ਕਰੀ, ਬਾਬਾ ਜੀ ਤੁਸੀਂ ਵੀਰਾ ਬਖਸ਼ਿਆ ਸੀ ਵੀ ਇਹ ਹੁਣ ਐ ਠੀਕ ਨਹੀਂ ਰਹਿੰਦਾ। ਕਹਿੰਦੇ ਸੰਤਾਂ ਨੇ ਬੈਠੇ ਬੈਠੇ ਨੇ ਸਿਰ ਮਾਰਤਾ, ਸਾਰੇ ਸਮਝ ਗਏ। ਕਹਿੰਦੇ ਭਾਈ ਇਹਦਾ ਸਮਾਂ ਆ ਗਿਆ, ਇਹਨੂੰ ਆਪਾਂ ਹੁਣ ਰੋਕ ਨਹੀਂ ਸਕਦੇ। ਬਾਬਾ ਲਵ ਮੈਰਿਜ ਕਰਾਈ ਸੀ ਬੰਦੇ ਨੇ ਉਹ ਟਾਈਮ 'ਚ।
ਮੈਨੂੰ ਪਤਾ, ਲੁਧਿਆਣੇ ਰਹਿੰਦਾ ਸੀ।
ਪ੍ਰੀਤ ਕੁੜੀ ਨਾਲ। ਇਹ ਰੋਪੜ ਰਹਿੰਦਾ ਸੀ। ਇਹ ਪਹਿਲਾ ਕਲਾਕਾਰ ਆ ਜਿਹਦੇ ਮਰਨੇ ਤੇ ਬੱਬੂ ਮਾਨ ਨੇ ਵੀ ਗਾਣਾ ਗਾਇਆ, ਲੈ ਕੇ ਗੁਰੂ ਘਰ ਫੇਰੇ ਤੂੰ ਨਿਭਾਈ ਸੀ ਜੋ ਰੀਤ, ਅੱਜ ਮਾਰਦੀ ਐ ਧਾਹਾਂ ਤੇਰੀ ਕੱਲੀ ਵੇ ਪ੍ਰੀਤ। ਹੈਂ? ਤੇ ਗੁਰਦਾਸ ਮਾਨ ਨੇ ਆਉਂਦੇ ਹੋਏ ਨੇ ਤੁਰਤ ਲਿਖ ਕੇ ਗਾਤਾ ਸੀ, ਭੋਗ ਤੇ ਬੋਲਤਾ ਸੀ ਮਤਲਬ ਐਂ। ਹੋਰ ਕਈ ਕਲਾਕਾਰਾਂ ਨੇ, ਵੱਡਿਆਂ ਨੇ ਇਹਨੂੰ ਸ਼ਰਧਾਂਜਲੀ ਵਜੋਂ ਗਾਇਆ। ਇਹਦਾ ਮੁੰਡਾ ਵੀ ਬਹੁਤ ਵੱਡਾ ਐਕਟਰ ਬਣਿਆ, ਚੰਗਾ ਕੰਮ ਚੱਲਦਾ ਉਹਦਾ। ਪਹਿਲਾਂ ਸੁੱਚਾ ਸਿੰਘ ਦੀ ਯਾਦ 'ਚ, ਆਪਦੇ ਪਿਓ ਦੀ ਯਾਦ 'ਚ ਸੁਰਜੀਤ ਬਿੰਦਰਖੀਆ ਮੇਲੇ ਕਰਵਾਉਂਦਾ ਰਿਹਾ। ਤੇ ਫਿਰ ਇਹਦੇ ਮੁੰਡੇ ਨੇ ਵੀ ਸੁਰਜੀਤ ਬਿੰਦਰਖੀਏ ਦੀ ਯਾਦ 'ਚ ਕਈ ਸਾਲ ਕਰਵਾਏ, ਪਰ ਹੁਣ ਮੈਨੂੰ ਲੱਗਦਾ ਸ਼ਾਇਦ ਨਹੀਂ ਹੁੰਦੇ। ਬਾਬਾ, ਕਲਾਕਾਰ ਬੜੇ ਹੁੰਦੇ ਆ, ਵੱਡੇ ਹੋਰ ਸਾਰੇ ਤੂੰ ਦੇਖਿਆ। ਇਹ ਬੰਦੇ ਨੇ ਪ੍ਰਾਪਰਟੀ ਬਹੁਤ ਬਣਾਈ ਸੀ। ਰੋਪੜ 'ਚ ਕੋਠੀ, ਪਲਾਟ, ਜ਼ਮੀਨ ਬਹੁਤ ਬਣਾਈ ਸੀ ਇਹਨੇ। ਤੇ ਬੰਦੇ ਦਾ ਪਹਿਲਾ ਕਲਾਕਾਰ ਆ। ਅੱਜ ਕੱਲ੍ਹ ਆਹ ਦਿਲਜੀਤ ਵਰਗੇ ਪੰਜ ਪੰਜ ਗਾਣੇ ਉਹਦੇ ਪ੍ਰੋਗਰਾਮ ਤੇ ਲਾਉਂਦੇ ਆ। ਬਹੁਤ ਘੱਟੋ ਘੱਟ 20-25 ਸੰਧੂ ਨੇ ਗਿਣਾਏ ਸੀ ਆਪਦੇ ਖਾੜੇ 'ਚ। ਕਹਿੰਦੇ ਅੱਧਾ ਖਾੜਾ ਤਾਂ ਸੀ ਉਹਦੇ ਗਾਣੇ, ਨੀ ਮੈਂ ਆਹ ਤੇਰੇ 'ਚ ਤੇਰਾ ਯਾਰ ਬੋਲਦਾ, ਦੁਪੱਟਾ ਤੇਰਾ ਸੱਤ ਰੰਗ ਦਾ। ਤੇ ਬਹੁਤ ਘੈਂਟ ਬੰਦਾ ਸੀ, ਇਨਸਾਨ ਵੀ ਬਹੁਤ ਵਧੀਆ ਸੀ।
ਨਰਮ ਬੰਦਾ ਸੀ।
ਹੁਣ ਤੂੰ ਦੱਸ।
ਇਹ ਤਾਂ ਮੈਨੂੰ ਮੇਰੀ ਸੱਸ ਦੱਸਦੀ ਹੁੰਦੀ ਸੀ, ਕਹਿੰਦੀ ਸਾਡਾ ਮਾਮਾ ਲੱਗਦਾ ਸੀ। ਮੰਨ ਲਾ ਵੀ ਉਹਨਾਂ ਦਾ ਜਿਹੜਾ ਬੇਟਾ ਹੈ, ਉਹ ਵੀ ਬੜੀ ਸੁਰੀਲੀ ਆਵਾਜ਼ ਦਾ ਮਾਲਕ ਹੈ।
ਹੂੰ
ਉਹਨਾਂ ਦਾ ਇੱਕ ਗਾਣਾ ਆਇਆ ਸੀ ਨਾ, ਉਹ ਟ੍ਰੇਨ ਦੇ ਵਿੱਚ ਬੜਾ ਚੱਲਿਆ ਸੀ।
ਹੂੰ ਗੀਤਾਂ ਸ਼ੁਰੂ ਚ ਪਹਿਲਾਂ ਹੀ ਸੀ ਸ਼ਾਇਦ, ਉਹ ਪਹਿਲਾਂ ਦੂਜੇ ਸੀ।
ਹਾਂ, ਉਹ ਤੋਂ ਬਾਅਦ ਪਤਾ ਨਹੀਂ ਕਿਉਂ ਉਹ ਟਿਕ ਕੇ ਬਹਿ ਗਿਆ।
ਫਿਲਮਾਂ 'ਚ ਵਗ ਗਿਆ, ਫਿਲਮਾਂ 'ਚ ਵਗ ਗਿਆ, ਫਿਲਮਾਂ ਆ ਗਈਆਂ ਨੇ ਕਈ, ਦੋ ਤਿੰਨ ਫਿਲਮਾਂ ਆ ਗਈਆਂ।
ਅੱਛਾ, ਕਾਮਯਾਬ ਆ ਮੁੰਡਾ, ਚਲੋ ਸ਼ੁਕਰ ਆ ਮਾਲਕ ਦਾ।
ਕਾਮਯਾਬ ਆ ਪੂਰਾ ਮੁੰਡਾ, ਸਿਆਣਾ ਵੀ ਬਹੁਤ ਆ
ਬਹੁਤ ਸੋਹਣਾ, ਬਹੁਤ ਮੁੰਡਾ ਉਹਦੇ ਵਾਂਗੂ ਹਨਾ।
ਮੁੰਡਾ, ਸੋਹਣਾ ਸਿਆਣਾ। ਹਾਂ, ਉਹ
ਪ੍ਰਮਾਤਮਾ ਕਰੇ ਉਹਨੂੰ ਭਾਈ ਤਰੱਕੀ ਦੇਵੇ ਹਨਾ, ਉਹਦੇ ਪਰਿਵਾਰ ਨੂੰ ਤਰੱਕੀ ਦੇਵੇ।
ਉਹਦਾ ਭੁਲੇਖਾ ਪੈਂਦਾ। ਹਾਂ। ਹੂੰ
ਬਾਕੀ ਮਾਨਾ ਜਿਹੜਾ ਆਪਣਾ ਕੰਮ ਹੈ, ਆਪਣੇ ਕੰਮ ਤੇ ਤੇਰੀ ਵੀ ਕਿਰਪਾ ਹੋਈ, ਮਨਿੰਦਰ ਦੀ ਵੀ ਹੋਈ।
ਹੂੰ ਮੈਂ ਤਾਂ ਕੌਣ ਆ ਪ੍ਰਮਾਤਮਾ ਦੀ।
ਨਹੀਂ ਯਾਰ, ਜੇ ਭਰਾ ਭਰਾਵਾਂ ਨੂੰ ਹੰਦਾ ਲਾਉਂਦੇ ਆ ਨਾ, ਫੇਰ ਹੀ ਕੰਮ ਚੱਲਦੇ ਮਾਨਾ। ਕੰਮ ਚੱਲਦੇ ਆ ਬੰਦੇ ਇਮਾਨਦਾਰ ਨਾਲ, ਠੀਕ ਹੈ।
ਇਹ ਤਾਂ ਹੈ। ਹੂੰ ਹੂੰ
ਬਾਕੀ ਮੈਂ ਇੱਕ ਦੱਸਣਾ ਚਾਹੁੰਦਾ ਵੀਡੀਓ ਦੇ ਵਿੱਚ ਕਿ ਆਪਾਂ ਆਪਾਂ ਹੀ ਆ, ਇੱਕੋ ਹੀ ਗੱਡੀ ਆ, ਆਪਾਂ ਹੀ ਆ, ਦੂਜਾ ਕੋਈ ਨਹੀਂ।
ਬਾਬਾ ਬੰਬੇ ਦੀ ਗੱਲ ਸੁਣਾ ਯਾਰ, ਜਦੋਂ ਤੂੰ ਬੰਬੇ ਕਿੰਨਾ ਚਿਰ, ਜਦੋਂ ਪਹਿਲਾਂ ਕੱਲਾ ਗਿਆ ਤੂੰ, ਟਰੱਕ ਡਰਾਈਵਰ ਬਣ ਕੇ ਗਿਆ ਸੀ
ਹਾਂਜੀ, ਕਾਹਨੂੰ ਡਰਾਈਵਰ ਸੀ, ਊਂ ਹੀ ਚੜ੍ਹ ਕੇ ਉੱਠ ਗਏ ਟਰੱਕ ਵਾਲੇ ਨਾਲ, ਗਾਂਹ ਭੱਜ ਗਏ ਇੱਥੋਂ ਟਰੱਕਾਂ ਵਾਲਿਆਂ ਨਾਲ ਗਏ।
ਬਾਬਾ? ਬੰਬੇ ਇੱਕ ਗੱਲ ਦੱਸੀ, ਪੰਜਾਬੀਆਂ ਦੀ ਕਿੰਨੀ ਉਹ ਟਾਈਮ ਸਮੇਂ ਤੇ ਟਰੱਕਿੰਗ 'ਚ ਪੰਜਾਬੀ ਜ਼ਿਆਦਾ ਸੀ ਨਾ ਬੰਬੇ 'ਚ?
ਬਹੁਤ ਜ਼ਿਆਦਾ ਸੀ, ਬਹੁਤ ਚੜ੍ਹਾਈ ਸੀ।
ਕਿੰਨੀ ਕੁ ਚੜਾਈ ਸੀ?
ਪੰਜਾਬੀ ਤਕੜੇ ਵੀ ਬਹੁਤ ਆ ਬਾਈ,
ਹਲੇ ਵੀ ਹੁਣ ਵੀ?
ਹਜੇ ਵੀ ਹੈਗੇ ਆ ਪੰਜਾਬੀ ਆ ਜਿਹੜੇ ਨਾ, ਬਹੁਤ ਤਕੜੇ ਆ, ਕਿਉਂਕਿ ਇੱਕ ਤਾਂ ਤੈਨੂੰ ਪਤਾ ਫਿਲਮਾਂ 'ਚ ਸਾਰੇ ਪੰਜਾਬੀ ਆ ਟੋਟਲ।
ਹੂੰ ਹੂੰ
ਲਾ ਕਪੂਰ ਫੈਮਿਲੀ, ਜਤਿੰਦਰ ਵਰਗੇ, ਜਿੰਨੇ ਦੱਤ, ਸੰਜੇ ਦੱਤ ਵਰਗੇ, ਸਾਰੇ ਪੰਜਾਬੀ ਆ। ਅਕਸ਼ੇ ਕੁਮਾਰ ਵਰਗੇ, ਕੋਈ ਨਹੀਂ ਦੂਜਾ ਯਾਰ।
ਹੂੰ
ਸੰਨੀ ਦਿਓਲ ਹੋਣੀ ਤਾਂ ਹੈਗੇ ਹੈਗੇ, ਦੂਜੇ ਵੀ ਪੰਜਾਬੀ ਆ।
ਤੂੰ ਬਾਬਾ ਜਦੋਂ ਪਹੁੰਚ ਗਿਆ ਉੱਥੇ ਕਿੰਨਾ ਚਿਰ ਲਾਇਆ?
ਮੈਂ ਉੱਥੇ ਰਿਹਾ ਭਾਈ 2.5-3 ਸਾਲ।
ਕੀ ਕਰਦਾ ਰਿਹਾ ਕੰਮ ਕੀ?
ਮੈਂ ਟਰੱਕ, ਪਹਿਲਾਂ ਮੈਂ ਟਰੱਕ ਤੇ ਚੜ੍ਹ ਗਿਆ, ਫਿਰ ਮੈਂ ਸ਼ੂਆਂ ਦਾ ਕੰਮ ਸਿੱਖਣ ਲੱਗ ਗਿਆ, ਡੈਂਟਿੰਗ ਪੇਂਟਿੰਗ ਦਾ।
ਹਾਂ, ਅੱਛਾ, ਗੱਡੀਆਂ ਦਾ।
ਹਾਂ, ਇਹ ਵੀ ਸਿੱਖਿਆ ਮੈਂ।
ਟਰੱਕ ਤੇ ਕਿੰਨੀ ਕੰਡਕਟਰ ਹੁੰਦਾ ਸੀ ਕਿ ਡਰਾਈਵਰ?
ਉਹਨਾਂ ਨੇ ਕਨੈਕਟਰੀ 'ਚ ਪੈਸੇ ਪੂਸੇ ਕਾਹਨੂੰ ਦਿੰਦੇ ਸੀ ਉਦੋਂ ਮਾਨਾ ਕਨੈਕਟਰ ਨੂੰ ਯਾਰ, ਉਹ ਤਾਂ ਗੱਡੀ ਸਿਖਾਉਂਦੇ ਸੀ।
ਕਿੰਨੇ ਪੈਸੇ ਦਿੰਦੇ? ਅੱਛਾ।
ਮੁੜ ਕੇ ਮੈਂ ਸਿੱਖ ਗਿਆ, ਫਿਰ ਮੈਨੂੰ ਡਰਾਈਵਰੀ ਮਿਲ ਗਈ ਇਕੱਲੇ ਨੂੰ।
ਹੂੰ
ਧਾਗੇ ਤੇ ਚਲਾਉਂਦੇ ਹੁੰਦੇ ਗੱਡੀਆਂ, ਇੰਨੇ ਲਾਇਸੈਂਸ ਨਰਸੀ ਟਰਾਂਸਪੋਰਟ ਹੁੰਦੀ ਸੀ ਬਾਬਾ, ਸਰਕਾਰੀ ਸੀ ਉਹ, ਸਮਝ ਲੈ।
ਹੂੰ ਹੂੰ
ਫੈਕਟਰੀਆਂ ਸਰਕਾਰੀ ਸੀ, ਗੱਡੀ ਪ੍ਰਾਈਵੇਟ ਸੀ। ਗੱਡੀ ਐਂ ਫੈਕਟਰੀ ਦੇ ਬਾਹਰ ਚਲਾ ਦੇਣੀ ਆ, ਗੱਡੀ ਉਹਨਾਂ ਨੇ ਫੜ ਕੇ ਅੰਦਰ ਲੈ ਜਾਣੀ ਆ, ਅੰਦਰ ਉਹਨਾਂ ਨੇ ਧਾਗਾ ਲੱਦਣਾ, ਤਰਪਾਲਾਂ ਪਾਉਣੀਆਂ, ਰੱਸੇ ਪਾਉਣੇ ਆ, ਲਿਆ ਕੇ ਸਾਨੂੰ ਫੜਾ ਦੇਣੀ ਆ।
ਹੂੰ
ਅਸੀਂ ਗੱਡੀ ਚਲਾਉਣੀ ਆ। 6 ਵਜੇ ਤੋਂ ਬਾਅਦ ਸਾਨੂੰ ਆਰਡਰ ਨਹੀਂਗਾ ਗੱਡੀ ਚਲਾਉਣ ਦਾ ਸ਼ਾਮ ਨੂੰ।
ਹੂੰ
ਥਾਂ ਥਾਂ ਉਹਨਾਂ ਦੇ ਪੰਪ ਸੀਗਾ ਵੀ ਆਪਣੇ ਪੰਪ ਤੇ ਲਾ ਦਿਓ, ਉੱਥੇ ਢਾਬਾ ਹੈਗਾ, ਰੋਟੀ ਖਾਓ, ਸੌਂ ਜਾਓ।
ਹੂੰ
ਉੱਥੋਂ ਜਾ ਕੇ ਜਿਹੜੀ ਫੈਕਟਰੀ 'ਚ ਅਸੀਂ ਲਾਉਣੀ ਆ, ਜਾ ਕੇ ਉੱਥੇ ਗੱਡੀ ਲਾ ਕੇ ਫੜਾ ਦੇਣੀ ਆ, ਉਹਨਾਂ ਨੇ ਅੰਦਰ ਲੈ ਜਾਣੀ ਆ, ਰੱਸੇ ਤਰਪਾਲਾਂ ਲਾਹ ਕੇ ਖਾਲੀ ਕਰਕੇ ਤਹਿ ਲਾ ਕੇ ਸਾਨੂੰ ਬਾਹਰ ਫੜਾ ਦੇਣੀ ਆ।
ਅੱਛਾ, ਐ ਫੋਰਨ ਵਾਲਾ ਕੰਮ ਸੀ,
ਮੈਂ ਕਹਿੰਦਾ ਯਾਰ ਤਰਪਾਲ ਪਾਉਣ ਦੀ ਲੋੜ ਵੀ ਨਹੀਂ ਸੀ।
ਇੰਨੀ ਚੜਾਈ ਸੀ ਬਾਬਾ।
ਮੈਂ ਕਹਿੰਦਾ ਉਹ ਧਾਗਾ ਸੀ ਬਾਬਾ, ਉਹ ਹੈ ਪੈਸੇ ਵਾਲੇ ਦਾ।
ਕਿੱਦਾਂ ਦਾ ਸ਼ਹਿਰ ਆ ਉਹ? ਸ਼ਹਿਰ ਕਿੱਦਾਂ ਦਾ?
ਅੱਛਾ, ਇੰਨਾ ਇੰਨਾ ਤਕੜਾ, ਜਿਵੇਂ ਆਪਾਂ ਮੰਨ ਲਾ ਆਪਾਂ ਦਿੱਲੀ, ਚੰਡੀਗੜ੍ਹ, ਇਦੋਂ ਵੀ ਉੱਤੇ ਆ ਕੰਮ?
ਬਹੁਤ ਉੱਤੇ ਆ, ਪੈਸੇ ਵਾਲੇ ਦਾ ਕੰਮ ਆ।
ਦਿੱਲੀ ਤੋਂ ਵੀ। ਹੂੰ
ਆਪਾਂ ਲੋਕ ਬੰਬੇ ਨਹੀਂ ਰਹਿੰਦੇ, ਆਪਾਂ ਤਾਂ ਕਹਿ ਦਿੰਦੇ ਆ ਮੈਂ ਬੰਬੇ ਰਹਿਣਾ ਸੀ, ਦਾਣਾ ਮੰਦਰ ਰਹਿੰਦੇ ਸੀ, ਝੌਂਪੜ ਪੱਟੀ ਆ।
ਹੂੰ ਹੂੰ ਕਿੱਥੇ ਰਹਿੰਦੇ ਜਿਹੜੇ ਆਪਣੇ ਮੁੰਡੇ ਕੁੜੀਆਂ ਜਾਂਦੇ ਇੱਥੋਂ, ਐਕਟਰ ਬਣਨ, ਐਕਟਰ ਐਕਟਰਨੀਆਂ ਬਣਨ?
ਇਹ ਬਾਬਾ ਰਹਿੰਦੇ ਆ ਜਿਵੇਂ ਦਾਦਰ ਹੋ ਗਿਆ ਯਾਰ, ਬੀਚ ਤੇ ਰਹਿੰਦੇ ਆ ਯਾਰ, ਬੰਬੇ ਸੈਂਟਰ ਹਨਾ, ਇਹਦਾ ਉਹੋ ਜਿਹੇ ਥਾਂ ਤੇ ਰਹਿੰਦੇ ਆ ਜਿਵੇਂ ਆਹ ਆਪਣਾ ਬੰਦਰਗਾਹ ਦੇ ਨਾਲ ਨਾਲ ਹੈਗੇ ਆ ਜਿਹੜੇ ਬਣੇ ਵੇ। ਬੰਬਾ ਤਾਂ ਉੱਧਰ ਹੀ ਹੈ, ਉਰਾਂ ਦਾ ਬਾਹਰ ਦਾ ਝੌਂਪੜ ਪੱਟੀ ਹੈ ਯਾਰ।
ਬੰਬਾ ਬਹੁਤ ਸੋਹਣਾ।
ਬਹੁਤ ਸੋਹਣਾ। ਇੱਥੋਂ ਜਦੋਂ ਜਾਂਦੇ ਆਪਾਂ ਮੂਲਣ ਨਾਕਾ, ਦੈਸਰ ਨਾਕਾ, ਥਾਣਾ, ਤਿੰਨ ਨਾਕੇ ਆ, ਤਿੰਨਾਂ ਨਾਕਿਆਂ ਤੋਂ ਦੀ ਤਿੰਨ ਹੀ ਐਂਟਰੀਆਂ।
ਸੱਚ ਬਾਬਾ ਗੱਲ ਯਾਦ ਆ ਗਈ ਓਏ।